ਹਾਦਸਾ ਇੱਦਾਂ ਕਿ ਬੱਸ ਡਰਾਈਵਰ ਜਿਹੜਾ ਸੀਗਾ, ਉਹ ਸਵੇਰੇ ਜਦੋਂ ਆਪਣੇ ਘਰ ਤੋਂ ਚੱਲਿਆ, ਉਸ ਵੇਲੇ ਬਿਲਕੁਲ ਠੀਕ ਠਾਕ ਸੀ। ਉਹਨੂੰ ਕੋਈ ਵਾਈਨ ਵਗੈਰਾ ਨਹੀਂ ਸੀ ਲਈ ਹੋਈ। ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਨਸ਼ੇ ਵਗੈਰਾ ਦੀਆਂ ਕੋਈ ਟੈਬਲੇਟ ਵਗੈਰਾ ਲਈਆਂ ਹੋਈਆਂ ਸੀ। ਔਰ ਇੱਕ ਸਪੋਟ ਤੋਂ ਜਦੋਂ ਉਹਨੇ ਬੱਚੇ ਚੁੱਕ ਲਏ ਨੇ, ਅਗਲੀ ਸਾਈਡ 'ਤੇ ਜਦੋਂ ਬੱਚੇ ਜਾ ਰਹੇ ਸੀਗੇ ਤਾਂ ਥੋੜ੍ਹੀ ਡਰਾਈਵਰ ਜਿਹੜਾ ਸੀ ਉਹਦੇ ਵਿੱਚ ਚੇਂਜਸ ਜਿਹੜੀਆਂ ਉਹ ਆ ਗਈਆਂ, ਜੋ ਕਿ ਬੱਚਿਆਂ ਨੇ ਫੀਲ ਕੀਤੀਆਂ। ਅਤੇ ਫਿਰ ਉਸ ਡਰਾਈਵਰ ਦਾ ਅੱਛਾ ਪਾਰਟ ਇਹ ਰਿਹਾ ਕਿ ਡਰਾਈਵਰ ਨੇ ਬੱਸ ਉੱਥੇ ਰੋਕ ਦਿੱਤੀ। ਉਸ ਤੋਂ ਬਾਅਦ ਉਹ ਅਨਕੋਂਸ਼ੀਅਸ ਹੋ ਗਿਆ। ਉਸ ਤੋਂ ਬਾਅਦ ਫਿਰ ਆਟੋ ਪਿੱਛੋਂ ਆ ਰਿਹਾ ਸੀਗਾ, ਉਸ ਆਟੋ ਵਾਲੇ ਨੇ ਬੱਸ ਜਿਹੜੀ ਸਾਈਡ 'ਤੇ ਲਗਾ ਕੇ ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕੀਤਾ। ਬੱਚਿਆਂ ਦੇ ਪੇਰੈਂਟਸ ਉਸ ਵੇਲੇ ਆਏ, ਉਹਨਾਂ ਨੇ ਇਨਫੋਰਮ ਕੀਤਾ ਮੈਨੂੰ, ਤਾਂ ਮੈਂ ਔਨ the spot ਦੇ ਉੱਤੇ ਟਰਾਂਸਪੋਰਟ ਜਿਹੜਾ ਡਿਪਾਰਟਮੈਂਟ ਦੇ ਹੈੱਡ ਸੀਗੇ ਅਕਾਲ ਅਕੈਡਮੀ ਦੇ, ਉਹ ਪਹੁੰਚੇ, ਨਾਲ ਉਹਨਾਂ ਦੇ ਮੈਂ ਆਪ ਖੁਦ ਗਈ। ਅਸੀਂ ਮੌਕੇ 'ਤੇ ਸਾਰਾ ਕੁਝ ਦੇਖਿਆ। ਡਰਾਈਵਰ ਅਨਕੋਂਸ਼ੀਅਸ ਸੀ ਅਤੇ ਬੱਚੇ ਬਿਲਕੁਲ ਸਹੀ ਸਲਾਮਤ ਸੀ। ਕਿਸੇ ਨੂੰ ਕੋਈ ਮਤਲਬ ਇੱਦਾਂ ਦਾ ਕੋਈ ਹਾਦਸੇ ਵਾਲੀ ਗੱਲ ਨਹੀਂ ਸੀ, ਸਭ ਕੁਝ ਠੀਕ ਸੀ। ਅਤੇ ਇਸ ਦੀ ਮਤਲਬ ਕਿ ਇਹਦੇ ਵਿੱਚ ਸਕੂਲ ਦਾ ਦੇਖੋ, ਇੰਨਾ ਸਕੂਲ ਦਾ ਤਾਂ ਇੰਨਾ ਕਸੂਰ ਨਹੀਂ ਹੈਗਾ, ਕਿਉਂਕਿ ਜਿਹੜੀ ਬੱਸ ਸੀ ਉਹ ਕੰਟਰੈਕਟ ਬੇਸ 'ਤੇ ਸੀਗੀ। ਔਰ ਮੇਨ ਗੱਲ ਇਹ ਕਿ ਡਰਾਈਵਰ ਜਿਹੜਾ ਸੀ ਉਹ ਨਵਾਂ ਸੀ, ਅਜੇ ਉਹਨੂੰ ਆਇਆਂ ਨੂੰ 4-5 ਦਿਨ ਹੋਏ ਸੀ ਡਰਾਈਵਰ ਨੂੰ। ਫਿਰ ਵੀ ਮੈਂ ਇਸ ਚੀਜ਼ ਦੀ ਮੋਰਲ ਰਿਸਪੋਂਸੀਬਿਲਟੀ ਜਿਹੜੀ ਹੈ ਉਹ ਮੈਂ ਆਪਣੀ ਸਮਝਦੀ ਹਾਂ ਕਿ ਇਹ ਮੇਰੀ ਇੱਕ ਰਿਸਪੋਂਸੀਬਿਲਟੀ ਹੈ ਕਿ ਜਿਹੜਾ ਸਕੂਲ ਦਾ ਟਰਾਂਸਪੋਰਟ ਸਿਸਟਮ ਹੈ ਉਹ ਸਹੀ ਸਲਾਮਤ, ਬੱਚਿਆਂ ਦੀ ਸੇਫਟੀ। ਵੈਸੇ ਇਹ ਪਹਿਲੀ ਘਟਨਾ ਹੈ, 7 ਸਾਲ ਹੋ ਗਏ ਮੈਨੂੰ ਇੱਥੇ, ਇੱਦਾਂ ਦਾ ਕਦੀ ਕੋਈ ਹਾਦਸਾ ਨਹੀਂ ਵਾਪਰਿਆ ਕਿ।
ਮੈਡਮ, ਉਹਦੇ ਵਿੱਚ ਹੈਲਪਰ ਵਗੈਰਾ ਵੀ ਨਹੀਂ ਸੀਗਾ ਕਹਿੰਦੇ?
ਹਾਂ, ਉਹ ਹਾਂਜੀ, ਉਹਦੇ ਵਿੱਚ ਹੈਲਪਰ ਨਹੀਂ ਸੀਗਾ ਜੀ।
ਬੱਚੇ ਕਿੰਨੇ ਸੀਗੇ ਜੀ ਉਹਦੇ ਵਿੱਚ?
ਬੱਚੇ ਉਹਦੇ ਵਿੱਚ 4-5 ਬੱਚੇ ਸੀਗੇ ਜੀ।
ਮੈਮ, ਪੁਲਿਸ ਵਾਲੇ ਮੌਕੇ ਤੇ ਪਹੁੰਚੇ ਸੀ ਉੱਥੇ?
ਹਾਂਜੀ ਜੀ।
ਅਕੈਡਮੀ ਵੱਲੋਂ ਕੀ ਕਾਰਵਾਈ ਮੈਮ?
ਅਕੈਡਮੀ ਵੱਲੋਂ ਜੀ ਉਹ ਬੱਸ ਜਿਹੜੀ ਹੈ, ਮਤਲਬ ਕਿ ਉਸ ਬੰਦੇ ਦੀ ਕੋਈ ਬੱਸ ਨਹੀਂ ਲਈ ਗਈ, ਦੁਬਾਰਾ ਤੋਂ ਹਾਇਰ ਨਹੀਂ ਕੀਤੀ ਗਈ। ਉਹਦੀ ਬੱਸ ਜਿਹੜੀ ਹੈ, ਇੱਕ ਬੱਸ ਮੇਰੇ ਖਿਆਲ ਉਹਦੀ ਕਿਸੇ ਹੋਰ ਅਕੈਡਮੀ ਵਿੱਚ ਚੱਲਦੀ ਹੈ, ਉਸ ਬੱਸ ਨੂੰ ਵੀ ਹਟਾ ਦਿੱਤਾ ਗਿਆ ਔਰ ਮੌਕੇ ਦੇ ਉੱਤੇ ਕੱਲ੍ਹ ਅਸੀਂ ਜਿਹੜੀ ਹੈ ਉਹ ਨਵੀਂ ਬੱਸ ਟਰੱਸਟ ਵੱਲੋਂ ਲਿਆਂਦੀ ਗਈ।
ਕੋਈ ਵੀ ਕੋਈ ਡਰਾਈਵਰ ਹਾਇਰ ਕਰਦੇ ਹੋ ਜਾਂ ਪ੍ਰਾਈਵੇਟ ਤੌਰ ਤੇ ਕਰ ਰਹੇ ਹੋ, ਬਾਹਰੋਂ ਹਾਇਰ ਕਰਦੇ ਹੋ, ਕੀ ਤੁਸੀਂ ਉਹਦਾ ਮੈਡੀਕਲ ਵਗੈਰਾ ਨਹੀਂ ਲੈਂਦੇ?
ਸਰ, ਉਹਨਾਂ ਦੇ ਜਿੱਦਾਂ ਲਾਇਸੈਂਸ ਵਗੈਰਾ ਦੇਖੀਦਾ ਹੈ ਕਿ ਲਾਇਸੈਂਸ ਵਗੈਰਾ ਉਹਨਾਂ ਦਾ ਦੇਖੀਦਾ, ਬੱਸ ਦੇ ਪੇਪਰ ਵਗੈਰਾ ਜਿਹੜੇ ਉਹ ਪੂਰੇ ਚੈੱਕ ਕੀਤੇ ਜਾਂਦੇ ਆ।
ਉਹਦੇ ਅਕੈਡਮੀ ਦਾ ਨਾਮ ਲਿਖਿਆ ਹੋਇਆ ਸੀਗਾ ਬੱਸ ਦੇ ਵਿੱਚ। ਤੁਸੀਂ ਕਹਿੰਦੇ ਹਾਇਰ ਕੀਤੀ ਹੋਈ ਹੈ, ਕਿ ਜਿਹੜੀ ਹਾਇਰ ਬੱਸਾਂ ਹੁੰਦੀਆਂ ਉਹਦੇ ਵਿੱਚ ਆਪਾਂ ਸਕੂਲ ਦਾ ਨਾਮ ਲਿਖਾ ਸਕਦੇ?
ਹਾਂਜੀ, ਕਿਉਂਕਿ ਉਹ ਕੰਟਰੈਕਟ ਬੇਸ 'ਤੇ ਹੁੰਦੀਆਂ ਬੱਸਾਂ, ਉਹਨਾਂ ਨੂੰ ਬਾਹਰ ਲਿਖਣਾ ਪੈਂਦਾ ਹੈ ਸਕੂਲ ਦਾ।
ਕਿੰਨੇ ਟਾਈਮ ਤੋਂ ਉਹ ਬੱਸ ਆਪਣੇ ਨਾਲ ਚੱਲਦੀ ਪਈ ਸਕੂਲ ਨਾਲ?
ਉਹ 2-3 ਸਾਲ ਹੋ ਗਿਆ ਜੀ ਉਸ ਬੱਸ ਨੂੰ ਚੱਲਦਿਆਂ ਸਕੂਲ ਵਿੱਚ।
ਅਤੇ ਜੇ ਇਹਦੇ ਵਿੱਚ ਕਿਹਦੇ ਲਾਪਰਵਾਹੀ ਕਿਹਦੀ ਮੰਨਦੇ ਹੈਗੇ ਆ, ਜੇ ਕੋਈ ਹਾਦਸਾ ਵੱਡਾ ਵਾਪਰ ਜਾਂਦਾ, ਕੋਈ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦਾ?
ਇਹਦੇ ਵਿੱਚ ਲਾਪਰਵਾਹੀ ਜੀ ਦੇਖੋ, ਜਿਹੜਾ ਬੱਸ ਦਾ ਮਾਲਕ ਸੀਗਾ ਨਾ, ਉਹਦੇ ਮਤਲਬ ਕਿ ਡਰਾਈਵਰ ਰੱਖਣ ਤੋਂ ਪਹਿਲਾਂ ਉਹਨੇ ਅੱਛੀ ਤਰ੍ਹਾਂ ਦੇਖਿਆ, ਇਹਦੇ ਵਿੱਚ ਉਹਦੀ ਲਾਪਰਵਾਹੀ ਵੀ ਹੈ।
ਹੂੰ।
ਤੇ ਬਾਕੀ ਮੈਂ ਜਿੱਦਾਂ ਪਹਿਲਾਂ ਕਹਿ ਚੁੱਕੀ ਹਾਂ ਕਿ ਮੋਰਲ ਰਿਸਪੌਂਸਿਬਿਲਟੀ ਤਾਂ ਪ੍ਰਿੰਸੀਪਲ ਦੀ ਹੈ।
ਹੂੰ।
That's all ਜੀ, thank you ਵੀਰ ਜੀ।
Thank you.
ਭਾਜੀ, ਇੱਕ ਬੱਚਿਆਂ ਦਾ ਬੱਸ ਦਾ ਮਾਮਲਾ ਆ ਰਿਹਾ, ਬੱਚਿਆਂ ਨੂੰ ਬੱਸ ਦੇ ਵਿੱਚ ਛੱਡ ਕੇ ਪੈਗ ਲਾ ਕੇ ਸੁੱਤਾ ਰਿਹਾ। ਕੀ ਕਹਿਣਾ ਚਾਹੁੰਦੇ, ਕੀ ਨਾਂ ਸਰ?
ਹਾਂਜੀ, ਇਹ ਸੂਚਨਾ ਮਿਲੀ ਸੀਗੀ ਸਾਨੂੰ ਸਵੇਰੇ ਅਤੇ ਜਿਹੜਾ ਆ ਸਾਡਾ ASI Vijay Kumar ਹੈ, ਉਹ ਮੌਕੇ 'ਤੇ ਪੁੱਜੇ ਸੀ।
ਹੂੰ। ਹੂੰ।
ਉਹਨਾਂ ਨੇ ਜਿਹੜਾ ਆ ਡਰਾਈਵਰ ਦਾ ਮੈਡੀਕਲ ਕਰਾਇਆ ਆ, ਮੁਲਾਜ਼ਾ ਕਰਾ ਲਿਆ ਆ।
ਹੂੰ।
ਜਿਹੜੀ ਬੱਸ ਆ ਉਹ ਅਸੀਂ ਜਿਹੜੀ ਬਾਊਂਡ ਕੀਤੀ ਆ। ਅਗਲੀ ਫਰਦ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ। ਸਵੇਰੇ ਜਿਹੜਾ ਉਹ ਡਰਾਈਵਰ ਨੂੰ ਚਲਾਨ ਜਿਹੜਾ ਉਹਦਾ ਕੋਰਟ 'ਚ ਪੇਸ਼ ਕਰਾਂਗੇ।
Thank you.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.